ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਕਿਸਾਨਾਂ ਨੇ ਸਰਕਾਰ ਨੂੰ ਲਲਕਾਰਿਆ ਹੈ ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਹੜ੍ਹਾਂ ਦੀ ਮਾਰ ਜਿਹੜੀ ਕਿ ਪੂਰੇ ਪੰਜਾਬ ਨੇ ਝੱਲੀ ਤੇ ਫਸਲਾਂ ਖਰਾਬ ਹੋ ਚੁੱਕੀਆਂ ਸੀ ਤੇ ਜਿਸ ਦੇ ਦੌਰਾਨ ਉੱਥੇ ਹੀ ਪਿੰਡਾਂ ਦੇ ਪਿੰਡਾਂ ਦੇ ਵਿੱਚ ਤਰਾਹ ਤਰਾਹ ਦੇਖਣ ਨੂੰ ਮਿਲੀ। ਤੇ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਹੁਣ ਲਗਾਤਾਰ ਇੱਕ ਵੱਡੀ ਮੀਟਿੰਗ ਕਰਦੇ ਹੋਏ ਨਜ਼ਰ ਆ ਰਹੀਆਂ ਨੇ। ਸਰਵਣ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਸਰਕਾਰ ਨੂੰ ਲਲਕਾਰਿਆ ਜਾ ਰਿਹਾ ਹੈ, ਅਗਲੀ ਰਣਨੀਤੀ ਦਾ ਐਲਾਨ ਕਰ ਦਿੱਤਾ ਹੈ ਤੇ ਉੱਥੇ ਹੜ੍ਹਾਂ ਨੂੰ ਲੈ ਕੇ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਕੀਤਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੇ ਅੰਦਰ ਜਿੱਥੇ ਤੁਸੀਂ ਦੇਖੋਗੇ ਵੀ ਝੋਨੇ ਦੇ ਵਿੱਚ ਜਿਹਨੂੰ ਉਹ ਕਹਿੰਦੇ ਬੂਟਾ ਛੋਟਾ ਰਹਿ ਰਿਹਾ, ਉਹਦੀ ਮਾਰ ਹੈਗੀ ਆ। ਹਲਦੀ ਉੱਲੀ ਰੋਗ ਜਿਹਨੂੰ ਕਹਿੰਦੇ ਆ, ਉਹ ਵੀ ਜਿਹਨੂੰ ਪੰਜਾਬੀ 'ਚ ਸਾਡੇ ਕਿਸਾਨ ਹਲਦੀ ਰੋਗ ਕਹਿੰਦੇ, ਉਹਦੀ ਮਾਰ ਵੀ ਇਸ ਵੇਲੇ ਪੈ ਰਹੀ ਹੈਗੀ ਆ। ਔਰ ਵੈਸੇ ਹੀ ਸਾਨੂੰ ਪਤਾ ਵਾ ਵੀ ਕਿਸਾਨਾਂ ਨੂੰ ਕਦੀ ਫਸਲਾਂ ਦੇ ਭਾਅ ਸਹੀ ਨਾ ਮਿਲਣ ਕਰਕੇ ਵੈਸੇ ਹੀ ਕਰਜ਼ਾਨੀ ਕਿਸਾਨੀ ਕਰਜ਼ੇ ਦੀ ਮਾਰ ਹੇਠ ਹੈਗੀ ਆ। ਤੋ ਇਹਨਾਂ ਹਾਲਾਤਾਂ ਵਿੱਚ ਸਾਡਾ ਫੌਰੀ ਅਸੀਂ ਕੀ ਕਰੀਏ, ਉਹਦੇ ਚੋਂ ਅੱਜ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਵਾ, ਇੱਕ ਤਾਂ ਸੀਗਾ ਵੀ ਇਹ ਅਸੀਂ ਚਾਹੁੰਦੇ ਸੀ ਵੀ ਇਹ ਸਾਂਝਾ ਅੰਦੋਲਨ ਹੋਵੇ, ਠੀਕ ਹੈ ਜੀ। ਇਹਦੇ ਲਈ ਅਸੀਂ ਐਸਕੇਐਮ ਨੂੰ ਚਿੱਠੀ ਲਿਖੀ ਸੀਗੀ, ਪਰ ਉਹਦਾ ਕੋਈ ਫੌਰੀ ਤੌਰ ਤੇ ਸਾਨੂੰ ਜਵਾਬ ਆ ਨਹੀਂ ਸਕਿਆ ਹੈਗਾ। ਉਹ ਚਿੱਠੀ ਵੀ ਤੁਹਾਨੂੰ ਜਾਰੀ ਕਰ ਦਾਂਗੇ। ਇਸ ਕਰਕੇ ਸਾਨੂੰ ਆਪਣੇ ਤੌਰ ਤੇ ਫਿਰ ਕਿਸਾਨ ਮਜ਼ਦੂਰ ਮੋਰਚੇ ਨੂੰ ਕੁਛ ਨਾ ਕੁਛ ਕਰਨਾ ਪੈਣਾ ਸੀਗਾ। ਫਿਰ ਵੀ ਅਸੀਂ ਗੁੰਜਾਇਸ਼ਾਂ ਰੱਖ ਲਈਆਂ ਜੇ ਵੱਡੇ ਅੰਦੋਲਨ ਤੋਂ ਪਹਿਲੋਂ ਦੀਆਂ ਵੀ ਹਜੇ ਕੋਈ ਏਕਤਾ ਦੀ ਜੇ ਸੰਭਾਵਨਾ ਹੈ ਤਾਂ ਸਾਨੂੰ ਵੇਟ ਕਰਨਾ ਚਾਹੀਦਾ ਹੈ। ਇਹਦੇ ਲਈ ਫੌਰੀ ਕੀ ਕਰੀਏ, ਇੱਕ ਤਾਂ ਇਸ ਵੇਲੇ ਪੰਜਾਬ ਦੀਆਂ ਜਥੇਬੰਦੀਆਂ, ਪੰਜਾਬ ਦੀ ਆਮ ਪਬਲਿਕ, ਧਾਰਮਿਕ ਜਥੇਬੰਦੀਆਂ, ਸਮਾਜਿਕ ਖੇਤਰ ਦੇ ਲੋਕ ਇਸ ਵੇਲੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਵਿੱਚ ਲੱਗੇ ਹੋਏ ਆ। ਇੱਕ ਉਧਰ ਲੱਗਾ ਹੋਇਆ, ਗਾਹਾਂ ਕੋਸ਼ਿਸ਼ ਆ ਵੀ ਰੇਤ ਕਿਸਾਨਾਂ ਦੀ ਕੱਢ ਕੇ ਤੇ ਕਣਕ ਦੀ ਬਿਜਾਈ ਕੀਤੀ ਜਾਵੇ, ਇਹ ਵੀ ਸਾਡੇ ਸਾਹਮਣੇ ਹੈਗਾ। ਇੱਕ ਗਾਂ ਝੋਨੇ ਦੀ ਵਾਢੀ ਵੀ ਸ਼ੁਰੂ ਹੋ ਗਈ ਆ, ਮਾਝੇ ਦੇ ਵਿੱਚ ਬਾਸਮਤੀ ਵੱਢੀ ਜਾ ਰਹੀ ਆ ਔਰ ਰੁਲ ਵੀ ਰਹੀ ਮੰਡੀਆਂ ਦੇ ਵਿੱਚ। ਉਹਦਾ ਭਾਅ ਜਿਹੜਾ ਮਿਲਣਾ ਚਾਹੀਦਾ ਸੀ ਉਹ ਕਿਸਾਨਾਂ ਨੂੰ ਐਤਕੀ ਨਹੀਂ ਮਿਲਿਆ ਹੈਗਾ। ਬਹੁਤ ਸਾਰੇ ਉਹਦੇ ਕਾਰਨ ਆ, ਉਹਦੇ ਤੇ ਵੀ ਕੋਈ ਬੋਲ ਨਹੀਂ ਰਿਹਾ, ਨਾ ਪੰਜਾਬ ਬੋਲਿਆ ਨਾ ਕੋਈ ਕੇਂਦਰ ਬੋਲੀ। ਦੂਜਾ ਨਰਮਾ ਬਿਲਟ ਆ ਸਾਡੀ ਮਾਲਵੇ ਦੀ, ਉਹ ਵੀ ਜਦੀ ਸਤੱਤਰ ਸੌ ਤੋਂ ਵੱਧ ਕਹਿੰਦੇ ਉਹਦੀ ਖਰੀਦ ਮੁੱਲ ਸੀ, ਪੰਤਾਲੀ ਸੌ ਵੀ ਹੇਠਾਂ ਡਿੱਗਿਆ ਉਹਦਾ ਰੇਟ। ਇਹ ਵੀ ਅਸੀਂ ਦੇਖ ਰਹੇ, ਦੋ ਵਰਤਾਰੇ ਅਸੀਂ ਦੇਖੇ ਆ। ਇਹਨਾਂ ਹਾਲਤਾਂ ਵਿੱਚ ਫਿਰ ਸਾਡੀ ਕਿਸਾਨ ਮਜ਼ਦੂਰ ਮੋਰਚੇ ਨੇ ਅੱਜ ਫੈਸਲਾ ਕੀਤਾ ਵੀ ਅਸੀਂ ਛੇ ਅਕਤੂਬਰ ਨੂੰ ਫੌਰੀ ਤੌਰ ਤੇ ਸਰਕਾਰ ਦਾ ਧਿਆਨ ਖਿੱਚਣ ਵਾਸਤੇ, ਕਿਉਂਕਿ ਅਸੀਂ ਸਮਾਂ ਕਾਫੀ ਦਿੱਤਾ ਹੜ੍ਹਾਂ ਤੋਂ ਬਾਅਦ, ਅਸੀਂ ਖਾਸ ਕਰਕੇ ਹੜ੍ਹਾਂ ਦਾ ਮੁਆਵਜ਼ਾ ਲੈਣ ਵਾਲੀ ਗੱਲ ਵੀ ਫੌਰੀ ਇਹਨੂੰ ਜਾਰੀ ਕਰੇ ਸਰਕਾਰ, ਫੌਰੀ ਕਦਮ ਚੱਕੇ ਹੈਗੇ। ਹੜ੍ਹਾਂ 'ਚ ਕੀ ਕੀ ਮੰਗਦੇ ਹੈਗੇ ਆ? ਇੱਕ ਤਾਂ ਸਾਡੀ ਸਮਝ ਹੈਗੀ ਆ ਵੀ ਇਹ ਮੈਨ ਮੇਡ ਆ, ਇਹ ਕੁਦਰਤੀ ਨਹੀਂ ਹੈ। ਭਗਵੰਤ ਮਾਨ ਜੀ ਉਹਨੂੰ ਵਿਧਾਨ ਸਭਾ 'ਚ ਕੁਦਰਤੀ ਕਹਿ ਕੇ ਜਿਹੜਾ ਖਤਮ ਕਰ ਰਹੇ ਆ, ਇਹ ਅਸੀਂ ਰੱਦ ਕਰਦੇ ਆ ਵੀ ਇਹ ਕੁਦਰਤੀ, ਬੇਸ਼ੱਕ ਬਰਸਾਤ ਕੁਦਰਤੀ ਆ, ਸਦੀਆਂ ਪਹਿਲੋਂ ਵੀ ਹੁੰਦੀ ਸੀ ਤੇ ਗਾਂਹ ਵੀ ਹੁੰਦੀ ਰਹਿਣੀ ਹੈਗੀ ਆ। ਉਹਦੇ ਵਿੱਚ ਜਿਹੜਾ ਡੈਮਾਂ ਦਾ ਪ੍ਰਬੰਧਨ ਆ, ਜਿਵੇਂ ਕਹਿੰਦੇ ਵੀ ਇਹ ਕੇਂਦਰ ਜ਼ਿੰਮੇਵਾਰ ਆ, ਬੀਬੀਐਮਬੀ ਤੇ ਕੇਂਦਰ ਦਾ ਕਬਜ਼ਾ ਵਾ, ਉਹ ਸਹੀ ਤਰੀਕੇ ਨਾਲ, ਇੱਕ ਤਾਂ ਉੱਥੇ ਗਾਰ ਬਹੁਤ ਭਰੀ ਪਈ ਆ, ਉਹਨੂੰ ਖਾਲੀ ਕਰਨ ਦੀ ਸਾਡੀ ਮੰਗ ਹੈ ਵੀ ਤੁਰੰਤ ਗਾਰ ਨੂੰ ਕਿਵੇਂ ਸਫਾਈ ਕਰਕੇ ਖਾਲੀ ਕਰਾਇਆ ਜਾਵੇ ਤਾਂ ਜੋ ਉਹਦੇ ਵਿੱਚ ਸਟੋਰੇਜ ਦੀ ਜਿਹੜੀ ਸ਼ਮਤਾ ਵਾ ਪਾਣੀ ਨੂੰ ਰੱਖਣ ਦੀ ਉਹ ਵਧੇ। ਇਹਦੇ ਨਾਲ ਦੀ ਨਾਲ ਜਿਹੜਾ ਰਣਜੀਤ ਸਾਗਰ ਡੈਮ ਹੈ ਪੰਜਾਬ ਸਰਕਾਰ ਕੋਲ ਸੀ, ਦੋਵਾਂ ਦੇ ਵਿੱਚ ਜਿਹੜੀ ਪਾਣੀ ਛੱਡਣ ਦਾ ਤਰੀਕੇਕਾਰ ਆ ਉਹ ਪੰਜਾਬ ਨੂੰ ਡੋਬਣ ਵਾਲਾ ਵਾ। ਆਖੋਗੇ ਤੇ ਉਹ ਅੰਕੜੇ ਕੱਢ ਕੇ ਵਾਹਵਾ ਸਮਾਂ ਲੱਗ ਜੂਗਾ, ਤੁਹਾਡੇ ਸਾਹਮਣੇ ਰੱਖ ਦਾਂਗੇ। ਇਹ ਜਾਣ ਬੁੱਝ ਕੇ ਪਾਣੀ ਨੂੰ ਡੈਮਾਂ ਦੇ ਵਿੱਚ ਜਮ੍ਹਾਂ ਹੋਣ ਦਿੱਤਾ ਗਿਆ ਔਰ ਇਕੱਠਾ ਛੱਡਿਆ ਗਿਆ। ਜਿੰਨੀ ਸਮਰੱਥਾ ਸਤਲੁਜ ਦੇ ਬੰਨਾਂ ਦੀ ਸੀ, ਜਿੰਨੀ ਸਮਰੱਥਾ ਰਾਵੀ ਦਰਿਆ ਦੇ ਬੰਨਾਂ ਦੀ ਸੀ, ਜਿੰਨੀ ਸਮਰੱਥਾ ਸਤਲੁਜ ਦਰਿਆ ਦੇ ਬੰਨਾਂ ਦੀ ਸੀ, ਗਾਂਹ ਹਰੀਕੇ ਤਿੰਨੇ ਇਕੱਠੇ ਹੋਏ, ਦੋਵੇਂ ਇਕੱਠੇ ਹੁੰਦੇ ਆ, ਉਹਦੇ ਨਾਲੋਂ ਵੱਧ ਪਾਣੀ ਛੁੱਟ ਕੇ ਜਾਣ ਬੁੱਝ ਕੇ ਪੰਜਾਬ ਨੂੰ ਰੋੜਿਆ ਗਿਆ। ਇਹਦੇ ਤੇ ਸਾਡਾ ਸਪਸ਼ਟ ਕਹਿਣਾ ਵੀ ਜਿਹੜੇ ਲੋਕ ਰੁੜਦੇ ਆ, ਜਿਹੜੇ ਅਫੈਕਟਡ ਹੁੰਦੇ ਸਟੇਟ ਆ, ਉਹਨਾਂ ਸਟੇਟਾਂ ਕੋਲੇ ਅਧਿਕਾਰ ਹੋਣਾ ਚਾਹੀਦਾ ਵੀ ਡੈਮ ਦਾ ਪ੍ਰਬੰਧਨ ਕਿੰਨਾ ਪਾਣੀ ਛੱਡਿਆ ਜਾਵੇ, ਕਿਉਂਕਿ ਡੁੱਬ ਤਾਂ ਉਹ ਰਹੇ ਆ ਨਾ। ਇੱਕ ਤਾਂ ਇਹਦੇ ਵਿੱਚ ਅਸੀਂ ਇਹ ਮੰਗ ਠਾਲੀ ਹੈਗੀ, ਇਸ ਮੰਗ ਲਈ ਛੇ ਅਕਤੂਬਰ ਨੂੰ ਜਿਹੜਾ ਅਸੀਂ ਐਲਾਨ ਕਰ ਰਹੇ ਹਾਂ ਕਿ ਅਸੀਂ ਅਰਥੀ ਫੂਕ ਮੁਜ਼ਾਹਰੇ ਕਰਕੇ ਧਿਆਨ ਖਿੱਚਾਂਗੇ ਵੀ ਇਹ ਮੈਨ ਮੇਡ ਆ, ਇਹ ਕੁਦਰਤੀ ਵਰਤਾਰਾ ਨਹੀਂ ਹੈਗਾ। ਦੂਸਰਾ ਇਹਦੇ ਵਿੱਚ ਜਿਹੜਾ ਸੈਕੰਡ ਪਾਰਟ ਆਉਂਦਾ ਵੀ ਕਿਸਾਨਾਂ ਨੂੰ ਜਿਹੜਾ ਵਾ ਸੱਤਰ ਹਜ਼ਾਰ ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ ਫਸਲ ਦਾ। ਉਹਦੇ 'ਚ ਵੀ ਅੱਡ ਅੱਡ ਝੋਨੇ ਦਾ ਅਸੀਂ ਐ ਮੰਗ ਰਹੇ ਹਾਂ, ਉਹਦੇ 'ਚ ਜਿਹੜਾ ਗੰਨਾ ਵਾ ਉਹ ਇੱਕ ਸਾਲ ਦੀ ਫਸਲ ਹੈ, ਉਹਦਾ ਲੱਖ ਬਣ ਜੂ, ਅੱਡ ਦਾ ਅੱਡ ਬਣ ਜੂ। ਘਰਾਂ ਦਾ ਜਿਹੜਾ ਨੁਕਸਾਨ ਹੋ ਗਿਆ ਉਹਦਾ ਮੁਆਵਜ਼ਾ ਦਿੱਤਾ ਜਾਵੇ, ਪਸ਼ੂਆਂ ਦਾ ਨੁਕਸਾਨ ਹੋ ਗਿਆ ਉਹਦਾ ਨੁਕਸਾਨ ਦਿੱਤਾ ਜਾਵੇ, ਇਹ ਤੋਂ ਗਾਂਹ ਪੋਲਟਰੀ ਫਾਰਮ ਰੁੜ ਗਏ ਉਹਨਾਂ ਦਾ, ਮਜ਼ਦੂਰਾਂ ਦਾ, ਚਾਹੇ ਉੱਥੇ ਛੋਟੇ ਦੁਕਾਨਦਾਰ ਨੇ, ਜਿਸ ਕਿਸਮ ਦਾ ਵੀ ਕਿਸੇ ਦਾ ਨੁਕਸਾਨ ਹੋਇਆ ਉਸ ਨੁਕਸਾਨ ਦੀ ਭਰਪਾਈ ਸਰਕਾਰ ਕਰੇ। ਔਰ ਜੋ ਅਸੀਂ ਦੇਖ ਰਹੇ ਹਾਂ ਅੱਜ, ਇਹਦੋਂ ਵੱਡੀ ਗੱਲ ਹੈ ਵੀ ਰੇਤ ਕਿਵੇਂ ਕੱਢਣੀ ਖੇਤਾਂ ਚੋਂ। ਸਰਕਾਰ ਕੋ ਵਿਧਾਨ ਸਭਾ ਦੇ ਇਜਲਾਸ ਵਿੱਚ ਕੋਈ ਰੋਡ ਮੈਪ ਸਾਨੂੰ ਨਜ਼ਰ ਨਹੀਂ ਆਇਆ। ਆਮ ਜਨਤਾ ਕੋਈ ਆਸ ਰੱਖਦੇ ਆ ਵੀ ਉਹ ਲੱਗੀ ਹੋਈ ਆ, ਉਹੀ ਕਿਸਾਨਾਂ ਦੀ ਰੇਤ ਕੱਢੂਗੀ। ਜਿਹਨਾਂ ਨੇ ਇਹ ਐਲਾਨ ਕਰਤਾ ਸੀ ਵੀ ਕਿਸਾਨ ਰੇਤ ਵੇਚ ਲੈਣ, ਉਹ ਵੀ ਕੋਈ ਰੋਡ ਮੈਪ ਇਹਨਾਂ ਕੋਲੇ, ਕਿੱਥੇ ਵੇਚੋ, ਕਿਹਨੂੰ ਵੇਚੋ, ਕੀ ਕਰੋ। ਇਹ ਤਾਂ ਸਿਰਫ ਜਿਹੜੇ ਕਿਸਾਨ ਸਤਾਰਾ ਸਿੰਘ ਕਿਸਾਨ ਮੈਨੂੰ ਚਾੜਪੁਰ ਦਾ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਜਨਾਲੇ ਤੇ ਉਹਦੀ ਦਰਿਆ ਦੇ ਲਾਗੇ ਰੇਤ ਆ ਗਈ, ਉਹਦੀ ਡੱਕ ਦਿੱਤੀ, ਫਿਰ ਜਥੀ ਰੌਲਾ ਰੌਲਾ ਪਾਇਆ ਤੇ ਫਿਰ ਉਹਨੂੰ ਰੇਤ ਕੱਢਣ ਦਿੱਤੀ। ਇਹਨਾਂ ਦਾ ਮਾਈਨਿੰਗ ਮਾਫੀਆ ਵਿਦ ਸਰਕਾਰ, ਸਰਕਾਰ ਮਾਈਨਿੰਗ ਮਾਫੀਆ ਨੂੰ ਅੱਡ ਨਾ ਕਰੀਏ, ਸਰਕਾਰ ਦੀ ਸ਼ਹਿ ਤੇ ਸਭ ਕੁਝ ਚੱਲ ਰਿਹਾ। ਇੱਕ ਤਾਂ ਇਹ ਆ ਵੀ ਰੇਤ ਕੱਢਣ ਵਾਲੀ ਗੱਲ ਖੁੱਲੀ ਹੋਣੀ ਚਾਹੀਦੀ ਆ।